ਐਸਸੀ ਬੀਸੀ ਮੋਰਚੇ ਨੇ ਕਿਹਾ, ਵਿਜੀਲੈਂਸ ਦੇ ਮੁੱਖ ਦਫ਼ਤਰ ਦੇ ਨੱਕ ਥੱਲੇ ਹੁੰਦੀ ਰਹੀ ਵੱਡੇ ਪੱਧਰ ਤੇ ਰਿਸ਼ਵਤਖੋਰੀ। ਐਸਸੀ ਬੀਸੀ ਮੋਰਚੇ ਨੇ ਕਿਹਾ, ਸ਼ਿਕਾਇਤਕਰਤਾ ਅਤੇ ਸੀਬੀਆਈ ਹਨ ਵਧਾਈ ਦੇ ਪਾਤਰ, ਜਿਨ੍ਹਾਂ ਨੇ ਕਰੱਪਸ਼ਨ ਦੀ ਮਾਂ ਨੂੰ ਦਬੋਚਿਆ। ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਚੱਲ ਰਹੇ ਐਸਸੀ ਬੀਸੀ ਮੋਰਚੇ ਤੇ ਪ੍ਰੈਸ ਕਾਨਫਰੰਸ ਵਿੱਚ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਪੰਜਾਬ ਸਰਕਾਰ ਨੂੰ ਲਿਆ ਲੰਬੇ ਹੱਥੀਂ। ਬਲਵਿੰਦਰ ਕੁੰਭੜਾ ਨੇ ਕਿਹਾ, ਪੰਜਾਬ ਸਰਕਾਰ ਭਰਿਸ਼ਟਾਚਾਰ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਡੀਜੀਪੀ ਰਿਸ਼ਵਤਖੋਰੀ ਮਾਮਲੇ ਨੇ ਖੋਲੀ ਪੋਲ। ਡੀਆਈਜੀ ਭੁੱਲਰ ਦੀਆਂ ਪੁਰਾਣੀਆਂ ਕਰਤੂਤਾਂ ਦਾ ਹੋਇਆ ਪਰਦਾਫਾਸ਼, ਅਵਤਾਰ ਸਿੰਘ ਨਗਲਾ ਨੇ ਕੀਤੇ ਵੱਡੇ ਖੁਲਾਸੇ। ਹਰਨੇਕ ਸਿੰਘ ਮਲੋਆ ਨੇ ਕਿਹਾ, ਬੜੇ ਸ਼ਰਮ ਦੀ ਗੱਲ ਹੈ, ਪੰਜਾਬ ਵਿੱਚ ਖਾਕੀ ਇੱਕ ਵਾਰੀ ਫਿਰ ਸ਼ਰਮਸਾਰ ਹੋਈ ਹੈ। ਉੱਚ ਪਦਵੀ ਤੇ ਬੈਠੇ ਡੀਆਈਜੀ ਰੇਂਜ ਰੂਪਨਗਰ ਦੀ ਗ੍ਰਿਫਤਾਰੀ ਨੇ ਪੰਜਾਬ ਸਰਕਾਰ ਉੱਤੇ ਛੱਡਿਆ ਵੱਡਾ ਸਵਾਲੀਆ ਨਿਸ਼ਾਨ। ਮਾਸਟਰ ਬਨਵਾਰੀ ਲਾਲ ਨੇ ਕਿਹਾ, ਜੇ ਇੰਨੇ ਵੱਡੇ ਵੱਡੇ ਅਧਿਕਾਰੀ ਰਿਸ਼ਵਤਖੋਰ ਹਨ ਤਾਂ ਥਾਣਿਆਂ ਵਿੱਚ ਬੈਠੇ ਮੁਨਸ਼ੀ, ਏਐਸਆਈ, ਸਬ ਇੰਸਪੈਕਟਰ ਤੇ ਐਸਐਚਓ ਨੂੰ ਰੋਕਣ ਲਈ ਕੌਣ ਆਏਗਾ ਅੱਗੇ? ਅਵਤਾਰ ਸਿੰਘ ਨਗਲਾ ਨੇ ਕਿਹਾ ਕਿ ਇਸ ਡੀਆਈਜੀ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਪੁਲਿਸ ਭ੍ਰਿਸ਼ਟਾਚਾਰ ਦੀ ਦਲਦਲ ਵਿੱਚੋਂ ਨਿਕਲ ਜਾਏਗੀ, ਕਿ ਵੱਡੇ ਅਫਸਰ ਤੇ ਛੋਟੇ ਅਧਿਕਾਰੀ ਰਿਸ਼ਵਤ ਲੈਣ ਤੋਂ ਡਰਨਗੇ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਇਸ ਪ੍ਰੈਸ ਕਾਨਫਰੰਸ ਦੀ ਕੀਤੀ ਗਈ ਕਵਰੇਜ।
ਕੁੰਭੜਾ ਸਾਹਿਬ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਇਹ ਇਸ ਦਾ ਵਿਸ਼ਾ ਕੀ ਹੈ, ਕਿਸ ਮਾ- ਮਾਮਲੇ ਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦ ਵੀ ਸਾਡੇ ਮੋਰਚੇ ਦੀ ਕੋਈ ਵੀ ਗੱਲ ਹੋਵੇ, ਤੁਸੀਂ ਵੱਧ ਚੜ੍ਹ ਕੇ ਜਿਹੜਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਆ। ਲੋਕਾਂ ਦੇ ਘਰ ਬੈਠੇ ਰੱਬ ਵਰਗੇ ਸਰੋਤਿਆਂ ਦੇ ਪਰ- ਸਰਕਾਰ ਦੇ ਤੇ ਪ੍ਰਸ਼ਾਸਨ ਦੇ ਕੰਨਾਂ ਤੱਕ ਤੁਸੀਂ ਆਵਾਜ਼ ਸਾਡੀ ਪਹੁੰਚਾਉਂਦੇ। ਗੱਲ ਕਰ ਲਈ ਅੱਜ ਦੇ ਵਿਸ਼ੇ ਦੀ। ਵਿਸ਼ਾ ਇਹ ਹੈ, ਹੁਣ ਕੱਲ ਦਾ ਬਹੁਤ ਸੁਰਖੀਆਂ 'ਚ ਚੱਲ ਰਿਹਾ ਹਰਚਰਨ ਸਿੰਘ ਭੁੱਲਰ, ਡੀਆਈਜੀ ਹਰਚਰਨ ਸਿੰਘ ਭੁੱਲਰ, ਜਿਹੜਾ ਰੂਪਨਗਰ ਡੀਆਈਜੀ ਫੜਿਆ ਗਿਆ। ਉਹ 'ਚ ਅਸੀਂ ਤਾਂ ਪਹਿਲਾਂ ਉਸ ਵੀਰ ਨੂੰ, ਉਸ ਯੋਧੇ ਨੂੰ ਮੁਬਾਰਕਬਾਦ ਦਿੰਦੇ ਜਿਨੇ ਕਰਪਸ਼ਨ ਖਤਮ ਕਰਨ ਲਈ ਬਹੁਤ ਵੱਡਾ ਇੱਕ ਯੋਗਦਾਨ ਪਾਇਆ। ਇਹ ਸਰਕਾਰਾਂ ਨਹੀਂ ਕੰਮ ਖਤਮ ਕਰ ਸਕਦੀਆਂ ਕਰਪਸ਼ਨ, ਸਰਕਾਰਾਂ ਨੇ ਤਾਂ ਇਹ ਅਫਸਰ ਰੱਖ ਕੇ ਕਰਪਸ਼ਨ ਕਰਾ ਰਹੇ ਨੇ।
ਤੇ ਮੋਹਾਲੀ ਜ਼ਿਲ੍ਹੇ 'ਚ ਜਿਹੜੇ ਵੀ ਆਈਜੀ, ਡੀਆਈਜੀ, ਡੀਜੀਪੀ ਆਪਣਾ ਆਉਂਦੇ ਨੇ, ਸਾਰੇ ਐਸਐਸਪੀ, ਇਹ ਇਸ ਕਰਕੇ ਮੋਹਾਲੀ ਜ਼ਿਲ੍ਹੇ 'ਚ ਦੌੜਦੇ ਨੇ ਤਾਂ ਕਿ ਜਿਹੜੀ ਪ੍ਰਾਪਰਟੀ ਹੈ, ਬਹੁਤ ਮਹਿੰਗੀਆਂ ਕੋਠੀਆਂ, ਬਹੁਤ ਮਹਿੰਗੇ ਫਲੈਟ, ਬਹੁਤ ਮਹਿੰਗੀ ਪ੍ਰਾਪਰਟੀ ਹੈ। ਹਰ ਅਫਸਰ ਜਿਹੜਾ ਹੈ ਮੋਹਾਲੀ ਜ਼ਿਲ੍ਹੇ ਨੂੰ ਦੌੜ ਰਿਹਾ ਪੰਜਾਬ ਦਾ, ਜਿਸ ਕਰਕੇ ਬਹੁਤ ਵੱਡੇ ਪੱਧਰ ਤੇ ਕਰਪਸ਼ਨ ਹੁੰਦੀ ਹੈ। ਜਦੋਂ ਅਸੀਂ ਪਬਲਿਕ ਦੀਆਂ ਦਰਖਾਸਤਾਂ ਲੈ ਕੇ ਜਾਂਦੇ, ਧਰਨੇ ਮੁਜ਼ਾਹਰੇ ਹੁੰਦੇ, ਕਿਸੇ ਪੀੜਤ ਦਾ ਅਸੀਂ ਮੰਗ ਪੱਤਰ ਲੈ ਕੇ ਜਾਂਦੇ, ਇਸੇ ਡੀਆਈਜੀ ਕੋਲੇ ਟਾਈਮ ਨਹੀਂ ਸੀ। ਇਹ ਪਿਛਲੇ ਦੋ ਢਾਈ ਸਾਲ ਤੋਂ ਇੱਥੇ ਜਿੱਦਾਂ ਵੀ ਲੱਗਿਆ, ਇਹਨਾਂ ਕੋਲੇ ਸਾਡੇ ਮੰਗ ਪੱਤਰ ਲੈਣ ਦੇ ਟਾਈਮ ਨਹੀਂ ਸੀ। ਮੰਗ ਪੱਤਰ ਲੈਣ ਦੇ ਤਾਂ ਟਾਈਮ ਲੱਗਦੇ ਜੇ ਜਿਹੜੀ ਮੰਥਲੀ ਹੈ, ਮਹੀਨੇ ਵਾਲੇ ਬੰਦਿਆਂ ਤੋਂ ਜੇ ਵੇਲ ਮਿਲਦਾ ਹੈ। ਅੱਜ ਉਹ ਸਾਰੀ ਖੁੱਲ ਕੇ ਸਾਹਮਣੇ ਆ ਗਈ, ਜਿਹੜਾ ਇੱਕ ਬਹੁਤ ਵੱਡਾ ਦਰਖਤ ਆ ਕਰਪਸ਼ਨ ਦਾ, ਜਿਸ ਕਰਕੇ ਅਸੀਂ ਹਰੇਕ ਧਰਨੇ 'ਚ ਤੁਹਾਡੇ ਰਾਹੀਂ ਕਹਿੰਦੇ ਸੀ ਵੀ ਜਿਹੜਾ ਮੋਹਾਲੀ ਐਸਐਸਪੀ ਦਫ਼ਤਰ, ਡੀਸੀ ਦਫ਼ਤਰ ਕਰਪਸ਼ਨ ਦਾ ਜਾਂ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ, ਜਿਹਨੂੰ ਕੱਲ ਸਾਬਤ ਕਰਤਾ ਉਸ ਵੀਰ ਨੇ ਫੜਾ ਕੇ, ਜਿਹੜਾ ਸਾਰਾ ਹੀ ਅੱਜ ਪ੍ਰੈਸ 'ਚ, ਮੀਡੀਆ 'ਚ ਸੱਤ ਕਰੋੜ ਰੁਪਈਆ ਘਰੋਂ ਮਿਲ ਰਿਹਾ, ਚਾਲੀ ਘੜੀਆਂ ਮਿਲ ਰਹੀਆਂ, ਮਹਿੰਗੀ ਸ਼ਰਾਬ ਮਿਲ ਰਹੀ ਹੈ। ਜਿਹੜੇ ਵੀ ਇਹ ਜਿਹੜੇ ਆਪਣੇ ਘਰ ਨੋਟਾਂ ਨਾਲ ਭਰੀ ਬੈਠੇ ਆ, ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਹਰਚਰਨ ਸਿੰਘ ਭੁੱਲਰ ਦੀ, ਅਸੀਂ ਤੁਹਾਡੇ ਰਾਹੀਂ ਮੰਗ ਕਰਦੇ ਹਾਂ ਸਰਕਾਰ ਨੂੰ, ਜੇਕਰ ਸਾਡੀ ਇਮਾਨਦਾਰ ਸਰਕਾਰ ਹੈ, ਇਹਦੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਅਟੈਚ ਕੀਤੀ ਜਾਵੇ ਤੇ ਕੁਰਕ ਕੀਤੀ ਜਾਵੇ। ਜਿਹੜੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੈ, ਇਹਨਾਂ ਨੇ ਧੋਖਾਧੜੀ ਕਰਕੇ ਕਮਾਈ ਹੈ, ਬਣਾਈ ਹੈ। ਇਹ ਆਈਜੀ ਨਹੀਂ, ਇਹ ਤੋਂ ਇਲਾਵਾ ਹੋਰ ਵੀ ਜਿਹੜੇ ਪੰਜਾਬ 'ਚ ਆਈਜੀ, ਡੀਆਈਜੀ ਹੋਣ, ਇਹਨਾਂ ਦੇ ਤਿੱਖੀ ਨਜ਼ਰ ਰੱਖੀ ਜਾਵੇ। ਤੇ ਸਾਡਾ ਸੀਬੀਆਈ ਦਾ ਬਹੁਤ ਧੰਨਵਾਦ, ਜਿਹੜੇ ਵਿਅਕਤੀਆਂ ਨੇ ਇਹਨਾਂ ਨੂੰ ਫੜਿਆ ਤੇ ਕਦੇ ਵੀ ਸਾਡੀ ਗੱਲ ਇਹ ਕਦੇ ਸੁਣਨ ਨੂੰ ਤਿਆਰ ਨਹੀਂ ਸੀ। ਮੈਨੂੰ ਮੌਕਾ ਮਿਲਿਆ, ਮੈਂ ਦੋ ਤਿੰਨ ਵਾਰੀ ਗਿਆ ਕੰਮਾਂ ਕਾਰਾਂ ਵਾਸਤੇ, ਆਪਣਾ ਪਰਸਨਲ ਵੀ ਕੰਮ ਹੈ ਸੀ, ਲੋਕਾਂ ਦਾ ਕੰਮ ਨਹੀਂ ਸੀ, ਪਰ ਲੇਕਿਨ ਬਿਨਾਂ ਚਾਹ ਤੋਂ, ਬਿਨਾਂ ਪਾਣੀ ਤੋਂ ਕੰਮ ਨਹੀਂ ਕੀਤਾ। ਉਹਨਾਂ ਕੋਲੇ ਟਾਈਮ ਹੀ ਨਹੀਂ ਸੀ। ਜਦੋਂ ਅਸੀਂ ਵੀ ਕਹਿਣਾ ਮੰਗ ਪੱਤਰ ਲੈ ਲਓ ਜੀ, ਸਾਡਾ ਮੰਗ ਪੱਤਰ ਕੋਈ ਲੈ ਜੇ ਆ ਕੇ, ਇੱਥੇ ਐਸਐਚਓ ਆ ਗਿਆ ਜੀ, ਡੀਐਸਪੀ ਆ ਗਿਆ, ਕੋਈ ਆ ਗਿਆ, ਕੋਈ ਵੱਡਾ ਅਫਸਰ ਕੋਈ ਨਹੀਂ ਆਉਂਦਾ, ਜਦ ਕਿ ਦਸ ਲੱਖ ਰੁਪਇਆ, ਪੰਜ ਲੱਖ ਰੁਪਇਆ, ਪੰਦਰਾਂ ਲੱਖ ਰੁਪਇਆ ਮੰਥਲੀ ਤੋਂ ਬੇਲ ਨਹੀਂ ਇਹਨਾਂ ਨੂੰ। ਤੁਹਾਡੇ ਰਾਹੀਂ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ, ਜੇ ਸਾਡੀ ਇਮਾਨਦਾਰ ਸਰਕਾਰ ਹੈ ਤਾਂ ਇਹਦੀ ਪ੍ਰਾਪਰਟੀ ਅਟੈਚਮੈਂਟ ਕਰਕੇ ਉਹਦੀ ਕੁਰਕੀ ਕੀਤੀ ਜਾਵੇ, ਜਿੱਥੋਂ ਜਿੱਥੋਂ ਬਣਾਈ ਇਹਨਾਂ ਨੇ ਜਿਹੜੀ ਗਲਤ ਤੌਰ ਤੇ ਪ੍ਰਾਪਰਟੀ ਜਾਇਦਾਦ ਬਣਾਈ ਹੈ। ਇਹ ਤੋਂ ਇਲਾਵਾ ਹੋਰ ਵੀ ਡੀਆਈਜੀ ਆਈਆਂ ਤੇ ਤਿੱਖੀ ਨਿਗਾਹ ਰੱਖਣ ਤਾਂ ਕਿ ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ।
ਕੁੰਭੜਾ ਸਾਹਿਬ, ਵੱਡੇ ਵੱਡੇ ਬੈਨਰ ਲਗਾਏ ਜਾ ਰਹੇ ਆ ਸਰਕਾਰ ਵੱਲੋਂ ਵੀ ਜੇ ਕੋਈ ਭ੍ਰਿਸ਼ਟਾਚਾਰੀ ਹੈਗਾ ਤਾਂ ਇਸ ਨੰਬਰ ਤੇ ਡਾਇਲ ਕਰੋ, ਉੱਤੇ ਪੁਲਿਸ ਦੇ ਨੰਬਰ ਨੇ। ਹੁਣ ਜਦ ਪੁਲਿਸ ਹੀ ਕਰਪਸ਼ਨ ਕਰ ਰਹੀ ਹੈ, ਹੁਣ ਕਿਹਨੂੰ ਫੜਿਆ ਜਾਵੇ?
ਜਿਹੜਾ ਡੀਆਈਜੀ ਮੋਬਾਈਲ ਚੋਰਾਂ ਨੂੰ ਸਾਡੇ ਤੁਹਾਡੇ ਰਾਹੀਂ ਅਸੀਂ ਕਈ ਪੱਤਰਕਾਰਾਂ ਨੂੰ, ਆਪਣੇ ਪੱਤਰਕਾਰ ਭਾਈਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਕੱਲ ਤੱਕ ਬਹੁਤ ਵੱਡੀਆਂ, ਜੇ ਕੋਈ ਚੋਰ ਫੜ ਲਿਆ ਛੋਟਾ ਜਿਹਾ ਦੋ ਮੋਬਾਈਲਾਂ ਵਾਲਾ, ਉਹਨੂੰ ਬਹੁਤ ਵੱਡੀ ਪੁਲਿਸ ਦੀ ਉਪਲਬਧੀ ਦੱਸਦੇ ਰਹੇ। ਹੁਣ ਉਹ ਪੱਤਰਕਾਰ ਮੈਨੂੰ ਲੱਗਦੀ ਸ਼ਾਇਦ ਨਾ ਬੋਲਣ ਵੀ ਡੀਆਈਜੀ ਹਰਚਰਨ ਸਿੰਘ ਭੁੱਲਰ ਫੜਿਆ ਗਿਆ, ਸੱਤ ਕਰੋੜ ਉਹਦੇ ਘਰੇ ਫੜਿਆ ਗਿਆ, ਸ਼ਰਾਬ ਫੜੀ ਗਈ, ਉਹ ਹੁਣ ਸ਼ਾਇਦ ਪੱਤਰਕਾਰ ਨਾ। ਅੱਜ ਮੈਂ ਦੋ ਚਾਰ ਬੰਦਿਆਂ ਨਾਲ ਬਹੁਤ ਤੋਂ ਇਲਾਵਾ ਹੋਰਾਂ ਨੂੰ ਵੀ ਸੰਪਰਕ ਕਰਕੇ ਆਇਆ, ਪਰ ਕਿਸੇ ਬੰਦੇ ਨੇ ਹਾਮੀ ਨਹੀਂ ਭਰੀ। ਇੱਕ ਟੀਮ ਸਾਡੀ ਪੱਤਰਕਾਰਾਂ ਦੀ ਇਹ ਵੀ ਹੈ ਵੀ ਜਿਹੜੀ ਪੁਲਿਸ ਦੀ ਬਹੁਤ ਵੱਡੀਆਂ ਉਪਲਬਧੀਆਂ ਦਿਖਾਉਣ ਵਾਸਤੇ ਅੱਜ ਉਹ ਫੜਿਆ ਗਿਆ, ਇੱਕ ਰਿਸ਼ਵਤ ਲੈਂਦਾ, ਉਹਦੀ ਖਬਰ ਲਾਉਣ ਨੂੰ ਕਈ ਪੱਤਰਕਾਰ ਸਾਡੇ ਤਿਆਰ ਨਹੀਂ ਹੈ। ਸਾਨੂੰ ਬੇਨਤੀ ਹੈ, ਲੋਕਾਂ ਦੀ ਆਵਾਜ਼ ਬਣ ਕੇ ਪ੍ਰੈਸ ਕੰਮ ਕਰੇ, ਤਾਂ ਕਿ ਲੋਕਾਂ ਦੀ ਆਵਾਜ਼ ਬਣ ਕੇ ਤੁਸੀਂ ਤੁਹਾਡਾ ਜਿਹੜਾ ਹੈ ਪੂਰਾ ਜਿਹੜਾ ਹੈ ਸਹਿਯੋਗ ਹੋਵੇ, ਤੇ ਪ੍ਰੈਸ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ, ਕਰਪਸ਼ਨ ਖਤਮ ਕਰਨ ਲਈ।
ਕੁੰਭੜਾ ਸਾਹਿਬ, ਇੱਕ ਇੱਕ ਵੱਡਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਵਪਾਰੀ ਦੇ ਵੱਲੋਂ ਸੀਬੀਆਈ ਦੇ ਕੋਲ ਅਪਰੋਚ ਕੀਤਾ ਗਿਆ ਤੇ ਉਹਦੀ ਸਟੇਟਮੈਂਟ ਇਹ ਸੀ ਕਿ ਮੈਂ ਅਹ, ਪੰਜਾਬ ਪੁਲਿਸ ਤੱਕ ਸ਼ਿਕਾਇਤ ਲੈ ਕੇ ਤਾਂ ਨਹੀਂ ਗਿਆ ਵੀ ਇਹ ਰਲੇ ਇੱਕ ਦੂਜੇ ਨੂੰ ਬਚਾਉਣ 'ਚ ਲੱਗੇ ਹੋਏ ਆ, ਮੈਂ ਸੀਬੀਆਈ ਤੱਕ ਤਾਂ ਅਪਰੋਚ ਗਿਆ। ਸਵਾਲ ਚਿੰਤਾਜਨਕ ਹੈ ਜੀ।
ਮੈਂ ਉਹਦੀ ਗੱਲ ਸਾਰੀ ਸੁਣੀ ਹੈ। ਉਹਨੇ ਕਿਹਾ ਵੀ ਇੱਕ ਡੀਆਈਜੀ ਦੇ ਖਿਲਾਫ ਕਿਵੇਂ ਪੰਜਾਬ ਦੀ ਪੁਲਿਸ ਜਾਂ ਪੰਜਾਬ ਦੀ ਸਰਕਾਰ ਕੰਮ ਕਰੂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਛੋਟੀ ਜਿਹੀ ਦੇ ਦਿੰਦਾ। ਮੈਂ ਇੱਕ ਏਐਸਆਈ ਜਾਂ ਸਬ ਇੰਸਪੈਕਟਰ ਦੇ ਖਿਲਾਫ ਕਾਰਵਾਈ ਕਰਾਣੀ ਹੈ, ਮੈਨੂੰ ਪਿਛਲੇ ਗਿਆਰਾਂ ਸਾਲ ਤੋਂ ਲੱਗਿਆ ਹੋਇਆ। ਮੈਂ ਐਸਸੀ ਕਮਿਸ਼ਨਾਂ ਦੇ ਆਰਡਰ ਹੋ ਜਾਂਦੇ, ਨੈਸ਼ਨਲ ਦੇ, ਪੰਜਾਬ ਦੇ ਕਮਿਸ਼ਨ ਦੇ ਆਰਡਰ ਹੋ ਜਾਂਦੇ ਆ। ਅੱਜ ਇੱਕ ਸਬ ਇੰਸਪੈਕਟਰ ਦੇ ਖਿਲਾਫ ਕਾਰਵਾਈ ਕਰਾਣੀ ਔਖੀ ਹੋਈ ਹੈ। ਡੀਆਈਜੀ ਦਾ ਕਿਹਦੇ ਕਿਹਨੇ ਕਰਨੀ ਸੀ? ਉਹ ਬੰਦਾ ਜੇ ਨਾ ਮੀਡੀਆ ਦੇ ਸਾਹਮਣੇ ਆਂਦਾ, ਨਾ ਫੜਾਉਂਦਾ, ਤਾਂ ਸ਼ਾਇਦ ਹੋ ਸਕਿਆ ਕਹਿੰਦਾ ਮੈਂ ਖੁਦਕੁਸ਼ੀ ਕਰ ਸਕਦਾ, ਮੇਰਾ ਘਰ ਵਿਕ ਜਾਂਦਾ, ਮੈਨੂੰ ਇੰਨਾ ਬਲੈਕਮੇਲ ਕਰ ਲਿਆ ਸੀ। ਪਹਿਲਾਂ ਉਹਦੇ ਪਰਚਾ ਵੀ ਇੱਕ ਐਫ ਆਈ ਆਰ ਦਰਜ ਹੋਈ ਹੈ, ਜਿਹਦਾ ਚਲਾਨ ਪੇਸ਼ ਕਰਨ ਵਾਸਤੇ ਆਪਣਾ ਦਲਾਲ ਭੇਜਿਆ ਵੀ ਉਹ ਤੇਰਾ ਚਲਾਨ ਪੇਸ਼ ਕਰ ਸਕਦੇ ਨੇ, ਤੇਰਾ ਨੁਕਸਾਨ ਹੋ ਸਕਦਾ, ਤਾਂ ਕਿ ਡਰ ਕੇ ਬੰਦਾ ਪੈਸੇ ਦਿੰਦਾ ਰਹੇ। ਇਹ ਜਿਹੜੇ ਜੋਕਾਂ ਵਾਂਗੂ ਖੂਨ ਚੂਸ ਰਹੇ ਲੋਕਾਂ ਦਾ, ਇਹ ਜੋਕਾਂ ਵਾਂਗੂ ਖੂਨ ਚੂਸ ਰਹੇ, ਖੂਨ ਚੂਸਣ ਵਾਲੇ ਅਫਸਰਾਂ ਦੇ ਸਖਤ ਕਾਰਵਾਈ ਹੋਏ, ਸ਼ਿਕੰਜਾ ਕੱਸਿਆ ਜਾਵੇ, ਤਾਂ ਕਿ ਲੋਕਾਂ ਨੂੰ ਰਿਲੀਫ ਮਿਲ ਸਕੇ, ਆਪਣੇ ਜ਼ਿੰਦਗੀ ਜੀਉ ਸਕਣ, ਲੋਕ ਇਹ ਸਮਝਣ ਅਸੀਂ ਆਜ਼ਾਦ ਦੇਸ਼ 'ਚ ਬੈਠੇ ਔਰ ਆਜ਼ਾਦ ਦਿਨ ਕੱਟ ਰਹੇ ਹਾਂ।
ਲੋਕਾਂ 'ਚ ਬਲੀਫ ਕਿੱਦਾਂ ਹੋਊਗਾ ਜੀ, ਜੇ ਇਦਾਂ ਦੇ ਮਸਲੇ ਖਿੱਤੇ ਦੇ ਵਿੱਚ ਆਉਂਦੇ ਆ ਤਾਂ ਸੈਂਟਰਲ ਏਜੰਸੀਆਂ ਤੱਕ ਜਿਹੜੀ ਅਪਰੋਚ ਕੀਤੀ ਜਾਂਦੀ ਆ, ਉਹਦੀ ਜਗ੍ਹਾ ਤੇ ਪੰਜਾਬ ਪੁਲਿਸ ਤੇ ਵਿਸ਼ਵਾਸ ਕਿੱਦਾਂ ਕਾਇਮ ਹੋ ਸਕਦਾ?
ਪੰਜਾਬ ਪੁਲਿਸ ਜੇ ਹੁਣ ਦੇਖੋ, ਸਾਡੀ ਮਾਨਯੋਗ ਸਰਕਾਰ ਕੱਲ੍ਹ ਦਾ ਸ਼ਾਇਦ ਇੱਕ ਰੋੜੇ ਦਾ ਬਿਆਨ ਆਇਆ, ਨਹੀਂ ਡੀਆਈਜੀ ਦੇ ਖਿਲਾਫ ਭਗਵੰਤ ਮੁੱਖ ਮੰਤਰੀ ਨੂੰ ਬੋਲਣਾ ਚਾਹੀਦਾ, ਡੀਜੀਪੀ ਨੂੰ ਬੋਲਣਾ ਚਾਹੀਦਾ ਵੀ ਸਾਡੀਆਂ ਜਿਹੜੀਆਂ ਕਾਲੀਆਂ ਭੇਡਾਂ, ਜਿਵੇਂ ਪਹਿਲਾਂ ਪੁਲਿਸ ਅਫਸਰ ਕਈ ਨਸ਼ੇ ਦੇ ਕੇਸ 'ਚ ਫੜੇ ਗਏ, ਕਿਵੇਂ ਕੱਲ ਬੀਬੀ ਇੱਕ ਕਿਵੇਂ ਪੀਓ ਕੀਤੀ ਪਈ ਸੀ, ਤੁਸੀਂ ਦੇਖਿਆ ਹੀ ਇੰਸਪੈਕਟਰ, ਪਹਿਲਾਂ ਇੱਕ ਥਾਰ ਵਾਲੀ ਬੀਬੀ ਫੜੀ ਹੈ। ਹੁਣ ਜ਼ਿਆਦਾ ਪੁਲਿਸ ਆਮ ਲੋਕ ਨਹੀਂ ਕਰਦੇ, ਕ੍ਰਾਈਮ ਜਿਹੜਾ ਕਰ ਰਹੇ ਪੁਲਿਸ ਜ਼ਿਆਦਾ ਕਰ ਰਹੀ ਹੈ, ਜਿਹਦੇ ਕੋਲ ਪੰਜਾਹ ਕੁ ਉਦਾਹਰਨ ਸਾਡੇ ਕੋਲ ਪੁਲਿਸ ਦੀਆਂ ਗਈਆਂ ਜਿਹੜੇ ਕ੍ਰਾਈਮ ਕਰ ਰਹੇ ਨੇ। ਇਹਨਾਂ ਨੂੰ ਲੋਕਾਂ ਉਲਟੀ ਬਾੜ ਖੇਤ ਕੋ ਖਾਏ ਜਾਂ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ। ਆ ਕੱਲ ਜਿਹੜਾ ਸਾਬਤ ਹੋ ਗਿਆ ਵੀ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਇਹ ਬਾੜ ਸੀ ਲੋਕਾਂ ਵਾਸਤੇ, ਪਰ ਉਲਟੀ ਖੇਤ ਨੂੰ ਖਾਣ ਲੱਗ ਗਈ। ਹੁਣ ਜਿਹੜਾ ਉਲਟਾ ਹੋਇਆ ਸਾਰਾ ਕੰਮ ਕਰ।
ਸੀਬੀਆਈ ਤੇ ਪੁਲਿਸ ਦੇ ਵਿਚਕਾਰ ਇੱਕ ਟੀਮ ਹੋਰ ਆ ਆਪਣਾ ਕੁੰਭੜਾ ਸਾਹਿਬ, ਵਿਜੀਲੈਂਸ। ਉਸ ਬੰਦੇ ਨੇ ਵਿਜੀਲੈਂਸ ਨੂੰ ਨਹੀਂ ਇਹ ਦਰਖਾਸਤ ਦਿੱਤੀ, ਸਿੱਧੀ ਸੀਬੀਆਈ ਨੂੰ ਦਿੱਤੀ। ਕਿਤੇ ਨਾ ਕਿਤੇ ਲੱਗਦਾ ਵੀ ਵਿਜੀਲੈਂਸ ਵੀ ਸਹੀ ਕੰਮ ਨਹੀਂ ਕਰਦੀ, ਸਵਾਲੀਆ ਚਿੰਨ੍ਹ ਹੈ।
ਵਿਜੀਲੈਂਸ ਇਹ ਆ, ਵਿਜੀਲੈਂਸ ਕੋਲ ਸਾਡੀਆਂ ਇਨਕੁਆਰੀਆਂ ਪਈਆਂ ਪੈਂਡਿੰਗ, ਜੂੰਗੀ ਤੌਰ ਤੁਰ ਰਹੀਆਂ ਗੀਆਂ। ਅੱਜ ਅਠਾਰਾਂ ਦੀ ਇਨਕੁਆਰੀ ਹੋਈ ਵੀ ਐਨ ਕੇ ਸ਼ਰਮੇ ਦੀ, ਅਸੀਂ ਦਈ ਵੀ ਹੈ, ਕਰੋੜਾਂ ਰੁਪਏ ਦਾ, ਅਰਬਾਂ ਰੁਪਏ ਦਾ ਘਟਾਲਾ ਹੈਗਾ। ਉੱਥੇ ਜਦੋਂ ਵੀ ਕੋਈ ਪੋਲੀਟੀਕਲ ਸਿਆਸੀ ਦਬਾਅ ਪੈ ਜਾਂਦਾ ਹੈ, ਕੋਈ ਫੋਨ ਆ ਜਾਂਦਾ ਹੈ, ਉਹ ਜੂੰ ਦੀ ਤੋਰ ਤੁਰ ਰਹੇ। ਕਿਵੇਂ ਵਿਜੀਲੈਂਸ ਕਾਮਯਾਬ ਹੋਊ? ਵਿਜੀਲੈਂਸ ਦਾ ਜਿਹੜਾ ਕੰਟਰੋਲ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਅਧੀਨ ਹੈਗਾ, ਜਿਹੜਾ ਸੀਬੀਆਈ ਦਾ ਕੰਟਰੋਲ ਹੈ ਉੱਪਰ ਕੇਂਦਰੀ ਏਜੰਸੀ ਕੋਲ ਹੈਗਾ, ਤਾਂ ਕਿ ਜੇ ਵਿਜੀਲੈਂਸ ਕੋਲ ਚਲੇ ਜਾਂਦਾ ਸ਼ਾਇਦ ਇਹ ਕੰਮ ਨਾ ਵੀ ਹੁੰਦਾ, ਵਿਜੀਲੈਂਸ ਛੱਡ ਦਿੰਦੀ। ਕਈ ਕੇਸ ਹੈ ਜਿਹੜੇ ਇਗਨੋਰ ਹੋ ਜਾਂਦੇ, ਵਿਜੀਲੈਂਸ ਪੂਰੇ ਕੰਮ ਨਹੀਂ ਕਰ ਕਰਦੀ। ਜੇਕਰ ਕਰਦੀ ਤਾਂ ਸਾਡੀਆਂ ਚਾਰ ਪੰਜ ਕੰਪਲੇਂਟਾਂ, ਇੱਕ ਨਗਰ ਨਿਗਮ ਮੋਹਾਲੀ ਦੀ ਕੰਪਲੇਂਟ ਚੱਲ ਰਹੀ ਹੈ ਜਿਹਦੇ ਹਲਫੀਆ ਬਿਆਨ ਆ ਗਏ, ਆਨਲਾਈਨ ਪੇਮੈਂਟਾਂ ਲਈ ਵੀ ਸੁਪਰਵਾਈਜ਼ਰਾਂ ਨੇ, ਕੋਈ ਕਾਰਵਾਈ ਨਹੀਂ ਹੋਈ ਛੇ ਮਹੀਨੇ ਤੇ।
ਮੈਂ ਕੰਪਲੇਂਟ ਦੀ ਪਿਛਲੇ ਸੱਤ ਸੱਤ ਸਾਲ ਹੋ ਗਏ, ਕੋਈ ਕਾਰਵਾਈ? ਹਾਂਜੀ ਪ੍ਰਧਾਨ ਜੀ, ਹੋ ਰਹੀ ਜੀ ਗੱਲ, ਚਿੱਠੀਆਂ ਕੱਢਦੀਆਂ, ਲੈਟਰ ਕੱਢਦੇ, ਇਹ ਗੱਲਾਂ ਚੱਲ ਰਹੀਆਂ। ਵਿਜੀਲੈਂਸ ਤੇ ਨਾ ਇੰਨਾ ਇਤਬਾਰ ਹੈ। ਸੀਬੀਆਈ ਨੇ ਜਿਹੜਾ ਕੰਮ ਕੀਤਾ ਉਹਦਾ ਬਹੁਤ ਸ਼ਲਾਘਾਯੋਗ ਹੈ। ਅਸੀਂ ਉਸ ਵਿਅਕਤੀ ਦਾ ਤੁਹਾਡੇ ਰਾਹੀਂ ਸੁਣਦਾ ਹੋਵੇ ਅਸੀਂ ਸੰਪਰਕ ਵੀ ਕਰ ਰਹੇ ਹਾਂ। ਉਸ ਵਿਅਕਤੀ ਦਾ ਅਸੀਂ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਵੱਲੋਂ, ਮੋਰਚੇ ਵੱਲੋਂ ਉਹਦਾ ਮਾਨ ਸਨਮਾਨ ਕਰਾਂਗੇ। ਜਿਹੜੇ ਹੋਰ ਵੀ ਜਿਹੜੇ ਜੁਝਾਰੂ ਮੇਰੇ ਵੀਰ ਨੇ, ਯੋਧੇ ਨੇ, ਨਿਡਰ ਨੇ, ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਹੋਏ ਇਹਨਾਂ ਨੂੰ ਅਫਸਰਾਂ ਨੂੰ ਫੜਾਣਗੇ, ਉਹਨਾਂ ਦਾ ਸਨਮਾਨ ਜਿਹੜਾ ਮੋਰਚੇ ਵੱਲੋਂ ਕੀਤਾ ਜਾਵੇ।
ਇਹ ਜਿਹੜਾ ਕੰਮ ਹੋਇਆ, ਜਿਹੜਾ ਡੀਆਈਜੀ ਫੜਿਆ ਗਿਆ, ਇਹ ਪਹਿਲਾਂ ਦੱਸ ਚੁੱਕੇ ਆ ਕਿ ਸੌ ਦਿਨ ਚੋਰ ਦਾ ਵੀ ਇੱਕ ਦਿਨ ਸਾਧ ਦਾ। ਇਹਨੇ ਬਹੁਤ ਜ਼ਿਆਦਾ ਘਪਲੇ ਕੀਤੇ ਔਰ ਕੋਈ ਵੀ ਡਰਦਾ ਮਾਰਾ ਸਾਹਮਣੇ ਨਹੀਂ ਸੀ ਆਉਂਦਾ। ਦਫ਼ਤਰ 'ਚ ਗਏ ਆ, ਚੋਰ ਫੜੋ ਮੋਰਚਾ ਜਦੋਂ ਵੇਚਣ ਚੋਰ ਫੜੋ ਮੋਰਚੇ ਵੱਲੋਂ ਇਹਨੇ ਕਿਹਾ ਕੋਈ ਚੋਰ ਫੜਿਆ ਵੀ ਜੇ? ਅਸੀਂ ਕਿਹਾ ਚੋਰ ਤੇ ਬੜੇ ਫੜੇ ਆ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਇਹ ਜੇ ਕਾਰਵਾਈ ਹੋਈ ਆ, ਜੇ ਉਹ ਮੁੰਡਾ ਸ- ਆ ਪੁਲਿਸ ਕੋਲ ਜਾਂ ਵਿਜੀਲੈਂਸ ਕੋਲ ਜਾਂਦਾ ਤੇ ਕਾਰਵਾਈ ਕਦੀ ਨਾ ਹੁੰਦੀ, ਕਿਉਂਕਿ ਵਿਜੀਲੈਂਸ ਨੇ ਇਹ ਲੀਕ ਕਰ ਦੇਣਾ ਸੀ ਤੇ ਸਾਰਾ ਸਿਸਟਮ ਜਿਹੜਾ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਚੱਲਦਾ ਸੀ। ਇਹ ਫੜਿਆ ਹੀ ਤਦ ਗਿਆ ਤੇ ਉਸਨੇ ਸੀਬੀਆਈ ਦੇ ਨਾਲ ਕੰਟੈਕਟ ਕੀਤਾ ਔਰ ਉਸ ਦੇ ਨਾਲ ਕੰਟੈਕਟ ਕਰਕੇ ਤੇ ਅੱਜ ਤੋਂ ਨਹੀਂ, ਇਹ ਚਾਲੀ ਦਿਨ ਲਗਾਤਾਰ ਹੁੰਦਾ ਰਿਹਾ ਕ- ਕੰਮ। ਚਾਲੀ ਦਿਨਾਂ ਬਾਅਦ ਉਹਨਾਂ ਨੇ ਕੱਲ੍ਹ ਆਣ ਕੇ ਛਾਪਾ ਮਾਰਿਆ ਔਰ ਰੰਗੀ ਹੱਥੀਂ ਫੜਿਆ। ਜੇਕਰ ਇਹ ਸੀਬੀਆਈ ਕੋਲ ਨਾ ਜਾਂਦੇ ਤੇ ਇਹ ਚੋਰ ਕੁੱਤੀ ਰਲੇ ਆ, ਇਹ ਕਿਸੇ ਦਾ ਕੁਝ ਨਹੀਂ ਸਵਾਰਦੇ, ਇਹਨਾਂ ਨੇ ਆਪਣਾ ਹੀ ਸਵਾਰਿਆ। ਇਸ ਕਰਕੇ ਮੈਂ ਇਹ ਮੰਗ ਕਰਦਾ ਕਿ ਪਿਛਲੀ ਵਾਰੀ ਜਿਹੜਾ ਸੱਟੇ ਦਾ ਸਿਸਟਮ ਇੱਥੇ ਅਰਬਾਂ ਖਰਬਾਂ ਰੁਪਏ ਦਾ ਚੱਲਿਆ, ਉਹਦੀ ਵੀ ਸੀਬੀਆਈ ਜਾਂਚ ਕਰ ਰਹੀ ਹੈ ਔਰ ਉਹਦੇ ਵਿੱਚੋਂ ਵੀ ਬਹੁਤ ਸਾਰੇ ਅਫਸਰ ਫੜੇ ਜਾਣਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡੇ ਸਾਰੇ ਮੀਡੀਆ ਵਾਲੇ ਵੀਰਾਂ ਦਾ, ਧੰਨਵਾਦ ਉਸ ਵੀਰ ਦਾ ਜਿਨ੍ਹਾਂ ਐਡੀ ਵੱਡੀ ਕੁਰਬਾਨੀ ਕੀਤੀ ਹੈ। ਧੰਨਵਾਦ ਸੀਬੀਆਈ ਦਾ, ਜਿਹੜੇ ਸੀਬੀਆਈ ਵੀਰਾਂ ਨੇ ਉਹਨੂੰ ਅਰੈਸਟ ਕੀਤਾ। ਇਹੋ ਜਿਹੇ ਮਗਰਮੱਛ ਹਲੇ ਬਹੁਤ ਬੈਠੇ ਐ। ਮੇਰੇ ਯਾਦ ਹੈ, ਇੱਕ ਵਾਰੀ ਗਏ ਸੀ ਇਹਨੂੰ ਅਸੀਂ ਮੈਮੋਰੰਡਮ ਦੇਣ, ਇਹ ਟੀਚਰਾਂ ਕਰਦਾ ਸੀ ਸਾਨੂੰ, ਕਹਿੰਦੇ ਕੋਈ ਚੋਰ ਫੜਿਆ ਵੀ ਹੈ? ਮੈਂ ਅਸੀਂ ਤਾਂ ਚੋਰ ਫੜਦੇ, ਤੁਸੀਂ ਛਡਾ ਦਿੰਦੇ ਆ। ਇਹ ਬਹੁਤ ਔਖਾ ਬੋਲਿਆ ਸੀ ਸਾਨੂੰ, ਜਿਹੜਾ ਹੁਣ ਇੱਕ ਅੱਖਾਂ ਪਾ ਕੇ ਨੀਵੇਂ ਫਿਰਦਾ ਹੈ।
ਐਦਾਂ ਦੇ ਬਹੁਤ ਕੇਸ ਆਣੇ ਜੀ। ਇਹ ਮੈਂ ਬੇਨਤੀ ਕਰਦਾ ਸੀਬੀਆਈ ਅੱਗੇ, ਵੀਰਾਂ ਅੱਗੇ ਕਿ ਬੜੇ ਬੜੇ ਮਗਰਮੱਛ ਬੈਠੇ ਨੇ ਜਿਹੜੇ ਰੱਜੇ ਹੋਏ ਆ ਪੂਰੇ ਬੜੇ ਬੜੇ ਪੇਟ ਫੁਲਾ ਕੇ, ਉਹਨਾਂ ਨੂੰ ਜਲਦੀ ਜਲਦੀ ਹੋਰਾਂ ਨੂੰ ਵੀ ਨੱਥ ਪਾਈ ਜਾਵੇ। ਧੰਨਵਾਦ ਹੈ ਇਹਨਾਂ ਦਾ ਬਹੁਤ, ਜਿਨ੍ਹਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਮੇਰੀ ਹੱਥ ਬੰਨ੍ਹ ਕੇ ਮੁੱਖ ਮੰਤਰੀ ਜੀ ਅੱਗੇ ਅਪੀਲ ਹੈ ਕਿ ਜਿਹੜੇ ਥੋੜੇ ਥੋੜੇ ਦਿਨ ਰਹਿ ਗਏ, ਇਹ ਚੰਗੀ ਤਰ੍ਹਾਂ ਜਾਂਦੀ ਵਾਰ ਆਪਣਾ ਕੋਈ ਪਾਰ ਉਤਾਰਾ ਕਰ ਜੋ, ਨਹੀਂ ਤਾਂ ਬਹੁਤ ਬੁਰੇ ਹਾਲ ਹੈ। ਜਨਤਾ ਨੇ ਤੁਹਾਨੂੰ ਜਵਾਬ ਦੇਣਾ ਹੁਣ ਸਤਾਈ ਵਿੱਚ, ਬਹੁਤ ਬੁਰੇ ਹਾਲ ਹੈ। ਧੰਨਵਾਦ ਜੀ।
ਇਸ ਡੀਆਈਜੀ ਦਾ ਖੁਲਾਸਾ ਕਰਨ ਵੇਲੇ ਜਦੋਂ ਮੈਂ ਆਪਣੇ ਪਿੰਡ ਦੀ ਦੋ ਸੌ ਤੇਤੀ ਵਿੱਘੇ ਜ਼ਮੀਨ ਦੇ ਇੰਤਕਾਲ ਰੱਦ ਕਰਵਾਏ ਤਾਂ ਪ੍ਰੈਸ਼ਰ ਰਾਹੀਂ ਮੇਰੇ ਤੇ ਐਸਐਚਓ ਡੇਰਾਬੱਸੀ ਦਲਵੀਰ ਸਿੰਘ ਗਰੇਵਾਲ ਨੇ ਸਮੇਤ ਗੱਡੀਆਂ ਬੌਂਡ ਕਰ ਦਿੱਤੀਆਂ ਸੀ, ਜੋ ਅਦਾਲਤ ਤੋਂ ਡੀਟੀ ਡੀਡੀ ਡੀਟੀਓ ਤੋਂ ਰਿਲੀਜ਼ ਆਰਡਰ ਲੈਣ ਦੇ ਬਾਵਜੂਦ ਵੀ ਐਸਐਚਓ ਦੀ ਮੰਗ ਸੀ ਵੀ ਦਸ ਲੱਖ ਰੁਪਈਆ ਦੇ, ਤੇਰੀ ਗੱਡੀਆਂ ਰਿਲੀਜ਼ ਤਾਂ ਕਰਾਂਗੇ। ਫਿਰ ਮੈਂ ਜੋ ਤਤਕਾਲੀ ਡਾਇਰੈਕਟਰ ਵਿਜੀਲੈਂਸ ਹੁੰਦੇ ਸੀ ਸੁਵੇਗ ਸੈਣੀ, ਉਹਨਾਂ ਕੋਲ ਦਰਖਾਸਤ ਦਿੱਤੀ ਤੇ ਉਸ ਸਮੇਂ ਇਹ ਅਧਿਕਾਰੀ ਐਸਪੀ ਰੈਂਕ ਤੇ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਮੌਜੂਦ ਸੀ, ਜਿਸ ਨੇ ਮੈਨੂੰ ਕਿਹਾ ਵੀ ਇੱਕ ਲੱਖ ਰੁਪਏ ਦੇ ਹਜ਼ਾਰ ਹਜ਼ਾਰ ਦੇ ਨੋਟ ਲਿਆ, ਉਹਨਾਂ ਨੂੰ ਰੰਗ ਲਾ ਕੇ ਫਿਰ ਅਸੀਂ ਰੇਡ ਕਰਾਂਗੇ। ਉਸ ਦੇ ਵਿੱਚ ਮੈਂ ਲੱਖ ਰੁਪਏ ਦਾ ਪ੍ਰਬੰਧ ਕਰਕੇ ਇਹਨਾਂ ਨੂੰ ਦਿੱਤਾ। ਮੈਨੂੰ ਕਿਹਾ ਗਿਆ ਵੀ ਤੂੰ ਡੇਰਾਬੱਸੀ ਥਾਣੇ ਪਹੁੰਚ, ਅਸੀਂ ਟਰੈਪ ਟੀਮ ਜਿਹੜੀ ਗਠਿਤ ਕੀਤੀ ਆ ਉਹ ਮੌਕੇ ਤੇ ਪਹੁੰਚ ਰਹੀ ਹੈ। ਉਸ ਤੋਂ ਬਾਅਦ ਇਹਨਾਂ ਨੇ ਐਸਐਚਓ ਨਾਲ ਤਾਲਮੇਲ ਕਰਕੇ ਐਸਐਚਓ ਨੂੰ ਪੰਜ ਦਿਨ ਦੀ ਛੁੱਟੀ ਭੇਜਤਾ। ਮੁੜ ਕੇ ਉਹ ਮਾਮਲਾ ਠੰਡੇ ਬਸਤੇ 'ਚ ਪਾਤਾ, ਟਰੈਪ ਰੱਦ ਕੀਤਾ ਗਿਆ। ਉਸ ਤੋਂ ਬਾਅਦ ਮੈਂ ਤੁਰੰਤ ਡੀਜੀਪੀ ਨੂੰ ਰਿਟਨ ਦੇ ਵਿੱਚ ਸ਼ਿਕਾਇਤ ਕੀਤੀ ਵੀ ਮੇਰੇ ਨਾਲ ਆ ਗੱਡੀਆਂ ਬੌਂਡ ਕੀਤੀਆਂ, ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਤੇ ਉਸ ਤੋਂ ਬਾਅਦ ਇਸ ਅਫਸਰ ਨੇ ਐਸਐਚਓ ਨਾਲ ਮਿਲ ਕੇ ਮੇਰੇ ਤੇ ਐਫ ਆਈ ਆਰ ਇੱਕ ਸੌ ਅੱਸੀ, ਧਾਰਾ ਤਿੰਨ ਸੌ, ਇੱਕ ਸੌ ਇਕਹੱਤਰ, ਇੱਕ ਸੌ ਸੱਤਰ, ਇੱਕ ਸੌ ਬਹੱਤਰ ਦੇ ਤਹਿਤ ਮੁਕੱਦਮਾ ਦਰਜ ਕਰਕੇ ਮੈਨੂੰ ਇੰਨਾ ਤੰਗ ਪਰੇਸ਼ਾਨ ਕੀਤਾ, ਜਿਹੜਾ ਮੇਰਾ ਲੱਖ ਰੁਪਇਆ ਦਿੱਤਾ ਹੋਇਆ ਸੀ ਉਹ ਵੀ ਮਿੱਟੀ ਹੋ ਗਿਆ, ਜਿਹੜੀ ਡੀਜੀਪੀ ਨੂੰ ਸ਼ਿਕਾਇਤ ਦਿੱਤੀ ਸੀ ਉਹ ਵੀ ਪੜਤਾਲ ਵਿੱਚ ਹੀ ਰੁੜ ਗਈ। ਇਸ ਤਰ੍ਹਾਂ ਮੈਂ ਇਹ ਸ਼ਾਮਲਾਟ ਜ਼ਮੀਨਾਂ ਦੀਆਂ ਜਿਹੜੀਆਂ ਲੜਾਈਆਂ ਲੜਦਾ ਆ ਰਿਹਾ। ਹਰ ਛੇ ਮਹੀਨੇ ਬਾਅਦ ਮੇਰੇ ਤੇ ਪਰਚਾ ਦਰਜ ਕੀਤਾ ਜਾਂਦਾ ਸੀ। ਹੁਣ ਮੇਰੀ ਨਿੱਜੀ ਪ੍ਰਾਪਰਟੀ ਸੰਬੰਧੀ ਵੀ ਇਸੇ ਅਫਸਰ ਕੋਲ ਮੇਰੀ ਸ਼ਿਕਾਇਤ ਪੈਂਡਿੰਗ ਪਈ ਹੈ। ਦੂਜੀ ਜਿਹੜੀ ਐਨ ਕੇ ਸ਼ਰਮਾ ਦੇ ਖਿਲਾਫ ਅਸੀਂ ਦੋਸ਼ ਲਾਏ ਸੀ, ਉਹਦੀ ਪੜਤਾਲ ਵੀ ਇਹ ਆਪਣੇ ਦਫ਼ਤਰ 'ਚ ਰੱਖੀ ਬੈਠਾ ਸੀ, ਜਿਸ ਤੋਂ ਹੁਣ ਆਰਟੀਆਈ ਦੇ ਤਹਿਤ ਪਤਾ ਲੱਗਿਆ ਵੀ ਇਹਨਾਂ ਦੋਨੇ ਸ਼ਿਕਾਇਤਾਂ ਸਾਨੂੰ ਹਾਜ਼ਰ ਕਰੇ ਤੋਂ, ਸਾਡੇ ਬਿਆਨ ਲਏ ਤੋਂ ਬਿਨਾਂ ਹੀ ਦਫ਼ਤਰ ਦਾਖਲ ਕਰ ਦਿੱਤੀਆਂ, ਜੋ ਪੰਜ ਅਗਸਤ ਦੋ ਹਜ਼ਾਰ ਪੱਚੀ ਨੂੰ ਅਸੀਂ ਆਰਟੀਆਈ 'ਚ ਅਪਲਾਈ ਕੀਤਾ ਹੋਇਆ। ਪਰ ਹੁਣ ਸ਼ਾਇਦ ਸੌਖੀ ਆਰਟੀਆਈ ਮਿਲ ਜੇਗੀ ਤੇ ਹੋ ਸਕਦਾ ਇਸ ਦੇ ਰਿਮਾਂਡ ਤੋਂ ਬਾਅਦ ਅਸੀਂ ਇਹ ਦੋਨੇ ਸ਼ਿਕਾਇਤਾਂ ਦੀ ਨਕਲ ਲੈ ਕੇ ਸੀਬੀਆਈ ਨੂੰ ਕੰਪਲੇਂਟ ਦਾਇਰ ਕਰਨ ਦੀ ਵੀ, ਜਿਹੜੀ ਹਾਈ ਕੋਰਟ ਜਾਣ ਦੀ ਵੀ ਲੋੜ ਪਈ ਤਾਂ ਉੱਥੇ ਵੀ ਜਾ ਕੇ ਮੈਂ ਆਪਣੀ ਕੰਪਲੇਂਟ ਦਾਇਰ ਕਰਾਵਾਂਗਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਫਸਰ ਜੇ ਇਸ ਤਰ੍ਹਾਂ ਅਫਸਰ ਹੀ ਕਹਿੰਦੇ ਰਕਸ਼ਕ ਹੀ ਭਕਸ਼ਕ ਬਣ ਗਿਆ ਤਾਂ ਦੁਨੀਆ ਦਾ ਕੀ ਬਣੂਗਾ? ਮੈਂ ਤਾਂ ਇਹ ਚਾਹੁੰਦੀ ਹਾਂ ਕਿ ਅਫਸਰਾਂ ਦਾ ਇੰਨਾ, ਪੁਲਿਸ ਦਾ ਇੰਨਾ ਡਰ ਹੋਣਾ ਚਾਹੀਦਾ ਕਿ ਜਿਹੜਾ ਵੀ ਝੂਠ ਦਾ ਸੱਚ ਬਣਾਉਣ ਜਾਂਦਾ ਆ, ਉਹਨੂੰ ਇੰਨਾ ਡਰ ਹੋਵੇ, ਅਫਸਰ ਇੰਨੇ ਇਮਾਨਦਾਰ ਹੋਣ ਕਿ ਉਹ ਜਾਵੇ ਤੇ ਉਹਨੂੰ ਪਤਾ ਲੱਗ ਜਾਵੇ ਕਿ ਮੇਰੇ ਝੂਠ ਦਾ ਸੱਚ, ਸੱਚ ਦਾ ਝੂਠ ਨਹੀਂ ਬਣਨਾ। ਉੱਥੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ, ਤਾਂ ਕਿ ਜਨਤਾ ਵਿੱਚ ਇੱਕ ਤਾਂ ਕ੍ਰਾਈਮ ਘਟੂਗਾ, ਦੂਸਰਾ ਉਹਨਾਂ ਦਾ ਸਤਿਕਾਰ ਵਧੂਗਾ, ਪੁੰਨ ਨਾਲੇ ਫਲੀਆਂ ਹੋਣਗੇ। ਬਾਕੀ ਮੈਂ ਇਹ ਕਹਿੰਦੀ ਹਾਂ, ਉਸ ਯੋਧੇ ਦਾ ਜਿਹਨੇ ਹਿੰਮਤ ਕਰਕੇ ਆਪਣੀ ਮੌਤ ਨੂੰ ਤਲੀ ਤੇ ਰੱਖ ਕੇ ਤੇ ਪਰਦਾ ਫਾਸ਼ ਕੀਤਾ। ਪੁਲਿਸ ਦੇ ਮੂਹਰੇ ਬੋਲਣਾ ਕੋਈ ਖਾਲਾ ਜੀ ਦਾ ਬਾੜੀ ਬਾੜਾ ਨਹੀਂ ਹੈਗਾ। ਉਹਨੇ ਬੜੀ ਹਿੰਮਤ ਕੀਤੀ। ਜੇਕਰ ਇਹੋ ਜਿਹੇ ਬੰਦੇ ਹਿੰਮਤ ਰੱਖਣਗੇ, ਇਸ ਤਰ੍ਹਾਂ ਯੋਧੇ ਹੋਰ ਜੰਮਣਗੇ, ਹੋਰ ਅੱਗੇ ਜਨਤਾ ਆਊਗੀ ਇਹਨਾਂ ਦਾ ਪਰਦਾ ਫਾਸ਼ ਕਰਨ ਲਈ, ਤਾਂ ਕ੍ਰਾਈਮ ਵੀ ਘਟੂਗਾ ਤੇ ਦੁਨੀਆ ਨੂੰ ਇਨਸਾਫ ਵੀ ਮਿਲੇਗਾ। ਜਿਵੇਂ ਉਦਾਹਰਨ ਦੇ ਤੌਰ ਤੇ ਨੌ ਨਿਹਾਲ ਸਿੰਘ ਜੀ ਸੀਗੇ, ਉਹ ਉਹਨਾਂ ਤੋਂ ਮੁੰਡਾ ਕੁੜੀ ਨੂੰ ਛੇੜਦਾ ਸੀ ਤਾਂ ਉਹ ਕਹਿੰਦਾ ਹੁੰਦਾ ਸੀ, ਐਡੀ ਤੂੰ ਨੌ ਨਿਹਾਲ ਦੀ ਬੇਟੀ ਆ? ਤੇ ਉਹ ਕਹਿੰਦਾ ਸੀ ਕਾਲਜਾਂ ਵਿੱਚ ਜਾ ਕੇ ਕਿ ਤੁਸੀਂ ਨੌ ਨਿਹਾਲ ਜੀ, ਕਹਿੰਦੇ ਤੁਸੀਂ ਹਾਂ ਇੱਦਾਂ ਕਹਿ ਦਿਆ ਕਰੋ, ਹਾਂ ਮੈਂ ਨੌ ਨਿਹਾਲ ਦੀ ਬੇਟੀ ਹਾਂ। ਮੇਰਾ ਇਹੀ ਕਹਿਣਾ ਹੈ ਕਿ ਉਸ ਬੰਦੇ ਦਾ ਅਸੀਂ ਸਵਾਗਤ ਵੀ ਕਰਾਂਗੇ, ਇਨਾਮ ਵੀ ਦੇਵਾਂਗੇ ਤੇ ਅਸੀਂ ਉਹਦਾ ਰਹਿੰਦੀ ਦੁਨੀਆ ਤੱਕ ਨਾਮ ਵੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।